ਆਓ ਆਪਾਂ ਪ੍ਰਾਰਥਨਾ ਸੁਣੀਏ, Delhi prathna ਪੂਰੀ ਫੈਮਿਲੀ ਕੇ ਲਈ। ਪਾਸਟਰ ਦਿਓਲ ਜੀ ਇਸ ਪ੍ਰਾਰਥਨਾ ਰਾਹੀਂ ਤੁਹਾਨੂੰ ਬਰਕਤ ਔਰ ਅਸ਼ੀਸ਼ ਦੇ। ਆਓ ਆਪਾਂ ਦਿਨ ਦੀ ਸ਼ੁਰੂਆਤ ਪ੍ਰਭੂ ਦੀ ਹਜ਼ੂਰੀ ਵਿੱਚ ਬੈਠ ਕੇ ਕਰੀਏ। ਆਮੀਨ, ਹਾਲੇਲੂਇਆ।
ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੀ ਮੇਰੇ ਪ੍ਰਭੂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੀ ਮੇਰੇ ਪ੍ਰਭੂ ਜੀ, ਇਸ ਸੁੰਦਰ ਸਮੇਂ ਦੇ ਲਈ ਮੇਰੇ ਪ੍ਰਭੂ, ਜਿਹੜਾ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਬਖਸ਼ਿਆ ਮੇਰੇ ਪ੍ਰਭੂ। ਸੱਚਮੁੱਚ ਤੁਸੀਂ ਮਹਾਨ ਆ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡੀ ਕਿਰਪਾ ਵੱਡੀ ਹੈ ਮੇਰੇ ਪਿਤਾ ਪਰਮੇਸ਼ਵਰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਇਸ ਰਹਿਮਤ ਦੇ ਲਈ, ਇਸ ਫਜ਼ਲ ਦੇ ਲਈ, ਇਸ ਪ੍ਰੇਮ ਦੇ ਲਈ, ਇਸ ਮੁਹੱਬਤ ਦੇ ਲਈ ਮੇਰੇ ਪ੍ਰਭੂ। ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਤੁਸੀਂ ਇਸ ਸਮੇਂ ਤੱਕ ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ ਮੇਰੇ ਪਿਤਾ ਪਰਮੇਸ਼ਵਰ ਜੀ। ਤੇ ਮੈਂ ਯਕੀਨ ਕਰਦੀ ਕਿ ਤੁਸੀਂ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਮੇਰੇ ਪ੍ਰਭੂ ਇੱਦਾਂ ਹੀ ਸਾਨੂੰ ਸੰਭਾਲ ਕੇ ਰੱਖੋਗੇ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਅੱਜ ਦੇ ਨਵੇਂ ਦਿਨ ਦੇ ਲਈ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਪ੍ਰਵਾਨ ਕਰੋ, ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਇਹਨਾਂ ਚੱਲ ਰਹੇ ਸਾਹਾਂ ਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਜੋ ਕੁਛ ਤੁਸੀਂ ਸਾਨੂੰ ਦਿੱਤਾ ਮੇਰੇ ਪ੍ਰਭੂ, ਇਹਨਾਂ ਸਭ ਚੀਜ਼ਾਂ ਦੇ ਲਈ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਅੱਜ ਦਾ ਜੀਵਨ ਮੇਰੇ ਪ੍ਰਭੂ ਇਹ ਤੁਹਾਡੇ ਵੱਲੋਂ ਇੱਕ ਵਰਦਾਨ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਸੱਚਮੁੱਚ ਜੋ ਕੁਛ ਵੀ ਨਜ਼ਰ ਆਉਂਦਾ ਮੇਰੇ ਪ੍ਰਭੂ ਜੀ, ਸਭ ਕੁਛ ਤੁਹਾਡੀ ਮਹਿਮਾ ਹੈ ਮੇਰੇ ਪ੍ਰਭੂ। ਮੈਂ ਧੰਨਵਾਦ ਤੇ ਵਡਿਆਈ ਕਰਦੀ ਹਾਂ ਮੇਰੇ ਪ੍ਰਭੂ। ਮੇਰੇ ਪਿਆਰੇ ਪ੍ਰਭੂ, ਮੇਰੇ ਬੁੱਲਾਂ ਦੇ ਸ਼ੁਕਰਾਨੇ ਦੀਆਂ ਭੇਟਾਂ ਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਮੇਰੇ ਵਿੱਚ ਮੈਂ ਨਹੀਂ ਮੇਰੇ ਪਿਤਾ ਪਰਮੇਸ਼ਵਰ ਜੀ, ਮੇਰੇ ਵਿੱਚ ਤੁਹਾਡਾ ਰੂਹ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਆਪਣੀ ਦਾਸੀ ਦੇ ਗਲੇ ਨੂੰ ਮਸਹ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪਵਿੱਤਰ ਆਤਮਾ ਦੇ ਰਾਹੀਂ ਮੇਰੇ ਪ੍ਰਭੂ ਜੀ ਪ੍ਰਾਰਥਨਾ ਕਰਨ ਵਿੱਚ ਮੇਰੀ ਮਦਦ ਤੇ ਸਹਾਇਤਾ ਕਰਨਾ। ਔਰ ਇੱਕ ਹਰੇਕ ਵੈਰੀ ਦੀ ਸ਼ਕਤੀ ਜਿਹੜੀ ਮੇਰੇ ਪ੍ਰਾਰਥਨਾ ਦੇ ਸਮੇਂ ਨੂੰ ਚੋਰੀ ਕਰਨਾ ਚਾਹੁੰਦੀ ਹੈ, ਹਰੇਕ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਿਸੇ ਤਰ੍ਹਾਂ ਦੀ ਵੀ ਡਿਸਟਰੈਕਸ਼ਨ ਲੈ ਕੇ ਆਉਂਦੀ ਹੈ, ਅੱਜ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹਨੂੰ ਝਿੜਕਦੀ ਹਾਂ, ਉਹਨੂੰ ਹੁਕਮ ਕਰਦੀ ਮੇਰੀਆਂ ਹੱਦਾਂ ਤੇ ਜੂਹਾਂ ਦੇ ਵਿੱਚੋਂ ਬਾਹਰ ਹੋ ਜਾਏ ਔਰ ਉਹਦੀਆਂ ਸਾਰੀਆਂ ਸ਼ਕਤੀਆਂ ਨੂੰ ਰੱਦ ਕਰਦੀ ਹਾਂ। ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਸਵਰਗਦੂਤ ਇਸ ਜਗ੍ਹਾ ਤੇ ਆਪਣਾ ਡੇਰਾ ਲਾਉਂਦੇ ਆ ਤੇ ਹਰ ਬੁਰੀ ਬਲਾ ਤੋਂ ਬਚਾ ਕੇ ਰੱਖਦੇ। ਮੇਰੇ ਪਿਆਰੇ ਪ੍ਰਭੂ ਜੀ, ਆਪਣੇ ਪਵਿੱਤਰ ਆਤਮਾ ਦੇ ਰਾਹੀਂ ਮੇਰੇ ਪ੍ਰਭੂ ਜੀ ਪ੍ਰਾਰਥਨਾ ਕਰਨ ਵਿੱਚ ਸਾਡੀ ਮਦਦ ਤੇ ਸਹਾਇਤਾ ਕਰੋ ਮੇਰੇ ਪ੍ਰਭੂ। ਅਸੀਂ ਰੂਹ ਨਾਲ ਭਰ ਕੇ ਪ੍ਰਾਰਥਨਾ ਕਰ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ, ਪ੍ਰੇਮ ਦੇ ਨਾਲ ਪ੍ਰਾਰਥਨਾ ਕਰ ਸਕੀਏ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਮੇਰੇ ਤਨ ਮਨ ਧਨ ਦੇ ਉੱਤੇ ਆਪਣਾ ਕਬਜ਼ਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਮੈਂ ਰੂਹ ਜਿਸਮ ਜਾਨ ਦੇ ਨਾਲ ਮੇਰੇ ਪ੍ਰਭੂ ਤੁਹਾਡੀ ਆਰਾਧਨਾ ਕਰਾਂ। ਮੇਰੇ ਰੂਹ ਜਿਸਮ ਜਾਨ ਦੇ ਉੱਤੇ ਆਪਣਾ ਕਬਜ਼ਾ ਲੈ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ।
ਮੇਰੇ ਪਿਆਰੇ ਪ੍ਰਭੂ, ਤੁਹਾਡਾ ਰਾਖਾ ਮੇਰੇ ਬੁੱਲਾਂ ਦੀ ਰਾਖੀ ਕਰੇ ਮੇਰੇ ਪ੍ਰਭੂ ਜੀ, ਔਰ ਮੇਰਾ ਮਨ ਮੇਰੇ ਪ੍ਰਭੂ ਜੀ ਤੁਹਾਡੇ ਹੱਥਾਂ ਦੇ ਵਿੱਚ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਮੈਂ ਆਪਣੇ ਮਨ ਦੀਆਂ ਡੋਰਾਂ ਤੁਹਾਡੇ ਹੱਥਾਂ ਵਿੱਚ ਦਿੰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਜਿੱਦਾਂ ਤੁਸੀਂ ਬਿਠਾਉਣਾ ਚਾਹੁੰਦੇ ਪ੍ਰਾਰਥਨਾ ਦੇ ਵਿੱਚ ਬਿਠਾਓ ਮੇਰੇ ਪ੍ਰਭੂ ਜੀ, ਜਿੱਦਾਂ ਤੁਸੀਂ ਚਲਾਉਣਾ ਚਾਹੁੰਦੇ ਚਲਾਓ ਮੇਰੇ ਪਿਆਰੇ ਪ੍ਰਭੂ, ਜਿੱਧਰੋਂ ਮੋੜਨਾ ਚਾਹੁੰਦੇ ਮੋੜੋ ਮੇਰੇ ਪਿਤਾ ਪਰਮੇਸ਼ਵਰ, ਜਿੱਧਰ ਨੂੰ ਤੋਰਨਾ ਚਾਹੁੰਦੇ ਤੋਰੋ ਮੇਰੇ ਪ੍ਰਭੂ ਜੀ। ਜ਼ਿੰਦਗੀ ਦੀਆਂ ਵਾਗਡੋਰਾਂ, ਜਿਸਮ ਦੀਆਂ ਵਾਗਡੋਰਾਂ, ਰੂਹ ਦੀਆਂ ਵਾਗਡੋਰਾਂ ਮੇਰੇ ਪ੍ਰਭੂ ਆਪਣੇ ਪਾਕ ਜਲਾਲੀ ਹੱਥਾਂ ਵਿੱਚ ਲੈ ਕੇ ਮੇਰੇ ਪਿਤਾ ਪਰਮੇਸ਼ਵਰ ਜੀ ਤੁਸੀਂ ਸਾਡੀ ਅਗਵਾਈ ਕਰੋ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ ਅੱਜ ਦੀ ਰੌਸ਼ਨੀ ਦੇ ਲਈ ਮੇਰੇ ਪ੍ਰਭੂ ਜੀ, ਅੱਜ ਦੇ ਜੀਵਨ ਦੇ ਲਈ ਮੇਰੇ ਪ੍ਰਭੂ, ਅੱਜ ਦੀਆਂ ਖੁਸ਼ੀਆਂ ਦੇ ਲਈ ਮੇਰੇ ਪ੍ਰਭੂ ਜੀ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ। ਸਵਾਦਲੇ ਭੋਜਨਾਂ ਦੇ ਲਈ ਧੰਨਵਾਦ ਮੇਰੇ ਪਿਤਾ ਪਰਮੇਸ਼ਵਰ ਜੀ, ਸੁੰਦਰ ਵਸਤਰਾਂ ਦੇ ਲਈ ਧੰਨਵਾਦ ਮੇਰੇ ਪਿਤਾ ਪਰਮੇਸ਼ਵਰ, ਰਹਿਣ ਦੇ ਲਈ ਤੁਸੀਂ ਛੱਤ ਦਿੱਤੀ, ਧੰਨਵਾਦ ਮੇਰੇ ਪ੍ਰਭੂ ਜੀ। ਔਰ ਮੇਰੇ ਪ੍ਰਭੂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ ਕਿ ਤੁਸੀਂ ਆਪਣੀ ਕਿਰਪਾ ਦੇ ਨਾਲ ਮੇਰੇ ਪ੍ਰਭੂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਹਰ ਰੋਜ਼ ਤੁਸੀਂ ਸਾਡੀ ਹਰੇਕ ਜ਼ਰੂਰਤ ਨੂੰ ਪੂਰਿਆਂ ਕਰਦੇ ਆ, ਮੁਹੱਈਆ ਕਰਵਾਉਂਦੇ ਮੇਰੇ ਪ੍ਰਭੂ, ਮੈਂ ਧੰਨਵਾਦ ਕਰਦੀ ਹਾਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਮੇਰੇ ਪ੍ਰਭੂ। ਤੁਸੀਂ ਸਾਡਾ ਚੇਤਾ ਨਹੀਂ ਭੁਲਾਉਂਦੇ ਮੇਰੇ ਪ੍ਰਭੂ ਜੀ, ਧੰਨਵਾਦ। ਤੁਸੀਂ ਮਾਂ ਨਾਲੋਂ ਵੱਧ ਪ੍ਰੇਮ ਕਰਦੇ ਪ੍ਰਭੂ ਜੀ, ਧੰਨਵਾਦ। ਤੁਸੀਂ ਪਿਤਾ ਨਾਲੋਂ ਵੱਧ ਸਾਡੀ ਪਾਲਣਾ ਕਰਦੇ ਮੇਰੇ ਪ੍ਰਭੂ ਜੀ, ਧੰਨਵਾਦ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਸਾਡੇ ਭੈਣਾਂ ਭਰਾਵਾਂ ਦੇ ਨਾਲੋਂ ਵੀ ਵੱਧ ਸਾਡਾ ਸਾਥ ਦਿੰਦੇ ਮੇਰੇ ਪਿਤਾ ਪਰਮੇਸ਼ਵਰ, ਧੰਨਵਾਦ ਮੇਰੇ ਪ੍ਰਭੂ ਜੀ। ਓ ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਝੂਠੀ ਦੁਨੀਆ ਦੇ ਰਿਸ਼ਤਿਆਂ ਤੋਂ ਆਜ਼ਾਦ ਕੀਤਾ ਮੇਰੇ ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਮੇਰੇ ਪਿਆਰੇ ਪ੍ਰਭੂ। ਤੁਸੀਂ ਹਨੇਰੇ ਦੇ ਵਿੱਚੋਂ ਸਾਨੂੰ ਬਾਹਰ ਕੱਢਿਆ, ਅਸੀਂ ਧੰਨਵਾਦ ਕਰਦੇ ਮੇਰੇ ਪ੍ਰਭੂ ਜੀ। ਤੁਸੀਂ ਪਾਪ ਤੇ ਗੁਨਾਹ ਤੋਂ ਬਚਾਇਆ ਮੇਰੇ ਪਿਤਾ ਪਰਮੇਸ਼ਵਰ ਜੀ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪ੍ਰਭੂ ਲਾਈਫ ਪਾਰਟਨਰ ਦੇ ਕੇ ਬਲੈਸ ਕੀਤਾ ਮੇਰੇ ਪ੍ਰਭੂ, ਮੈਂ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ। ਆਪਣੇ ਹਸਬੈਂਡ ਦੇ ਲਈ ਧੰਨਵਾਦ ਕਰਦੀ ਜੋ ਤੁਹਾਡੇ ਦੁਆਰਾ ਮੇਰੇ ਪ੍ਰਭੂ ਧਰਮੀ ਜਨ ਮੈਨੂੰ ਬਖਸ਼ਿਆ ਗਿਆ, ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਤੁਸੀਂ ਬਹੁਤ ਹੀ ਚੰਗੇ ਤੇ ਆਗਿਆਕਾਰੀ ਕਰਨ ਵਾਲੇ ਧੀਆਂ ਪੁੱਤਰ ਦਿੱਤੇ ਮੇਰੇ ਪ੍ਰਭੂ, ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਬਹੁਤ ਹੀ ਚੰਗੇ ਤੇ ਸਮਝਦਾਰ ਮਾਤਾ ਪਿਤਾ ਦਿੱਤੇ ਮੇਰੇ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰੇਮ ਕਰਨ ਵਾਲੇ ਭੈਣ ਭਰਾ ਦਿੱਤੇ, ਸ਼ੁਕਰਗੁਜ਼ਾਰ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਮੇਰੇ ਜਨਮ ਤੋਂ ਲੈ ਕੇ ਅੱਜ ਤੱਕ ਮੇਰੇ ਲਈ ਇੰਨੇ ਇੰਤਜ਼ਾਮ ਤੁਸੀਂ ਕੀਤੇ ਮੇਰੇ ਪ੍ਰਭੂ, ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ। ਸੱਚਮੁੱਚ ਤੁਸੀਂ ਇੰਤਜ਼ਾਮੀ ਪਰਮੇਸ਼ਵਰ ਆ ਮੇਰੇ ਪ੍ਰਭੂ ਜੀ। ਓ ਮੇਰੇ ਪਿਆਰੇ ਪ੍ਰਭੂ, ਹਰ ਰੋਜ਼ ਤੁਸੀਂ ਮੇਰੇ ਲਈ ਭੋਜਨ ਪਾਣੀਆਂ ਦਾ ਇਸਤੇ ਇੰਤਜ਼ਾਮ ਕਰਦੇ ਮੇਰੇ ਇਸਤੇਮਾਲ ਕਰਨ ਦੇ ਲਈ ਮੇਰੇ ਪ੍ਰਭੂ, ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ ਜੀ। ਹਰ ਰੋਜ਼ ਮੇਰੇ ਪ੍ਰਭੂ ਮੇਰੇ ਸਾਹ ਤੁਸੀਂ ਵਧਾ ਦਿੰਦੇ ਆ ਮੇਰੇ ਪ੍ਰਭੂ, ਹਰ ਰੋਜ਼ ਤੁਸੀਂ ਮੇਰੀਆਂ ਗਲਤੀਆਂ ਮਾਫ ਕਰ ਦਿੰਦੇ ਮੇਰੇ ਪ੍ਰਭੂ ਜੀ, ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ।
ਹਰ ਰੋਜ਼ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ ਨਵੀਂ ਰੌਸ਼ਨੀ ਦਿੰਦੇ ਆ ਮੇਰੇ ਪ੍ਰਭੂ। ਨਾ ਤੁਸੀਂ ਹਵਾ ਦਾ ਬਿੱਲ ਸਾਡੇ ਕੋਲੋਂ ਲੈਂਦੇ ਮੇਰੇ ਪ੍ਰਭੂ, ਨਾ ਸਾਹਾਂ ਦਾ ਬਿੱਲ ਸਾਨੂੰ ਦੇਣਾ ਪੈਂਦਾ ਮੇਰੇ ਪਿਤਾ ਪਰਮੇਸ਼ਵਰ ਜੀ। ਇਸ ਧਰਤੀ ਦੀਆਂ ਸੁੰਦਰ ਚੀਜ਼ਾਂ ਦਾ ਲੁਤਫ ਅਸੀਂ ਉਠਾਉਂਦੇ ਆ ਮੇਰੇ ਪ੍ਰਭੂ, ਇਹ ਸਭ ਤੁਹਾਡੀ ਕਿਰਪਾ ਆ ਮੇਰੇ ਪ੍ਰਭੂ ਜੀ। ਧੰਨਵਾਦ ਮੇਰੇ ਪ੍ਰਭੂ, ਤੁਸੀਂ ਇਸ ਧਰਤੀ ਦੀ ਰਚਨਾ ਕੀਤੀ, ਅਸੀਂ ਸ਼ੁਕਰਗੁਜ਼ਾਰ ਆ ਮੇਰੇ ਪ੍ਰਭੂ ਜੀ। ਇਸ ਧਰਤੀ ਨੂੰ ਮੇਰੇ ਪ੍ਰਭੂ ਸਾਡੇ ਲਈ ਤੁਸੀਂ ਬਰਕਤਾਂ ਦੇ ਨਾਲ ਭਰ ਦਿੱਤਾ ਮੇਰੇ ਪ੍ਰਭੂ। ਮੈਂ ਬਹੁਤ ਧੰਨਵਾਦ ਕਰਦੀ ਹਾਂ ਇਸ ਗੱਲ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ ਕਿ ਤੁਸੀਂ ਇੰਨਾ ਕੁਛ ਸਾਡੇ ਲਈ ਮੇਰੇ ਪ੍ਰਭੂ ਇਸ ਧਰਤੀ ਦੇ ਉੱਤੇ ਰਚ ਦਿੱਤਾ ਮੇਰੇ ਪ੍ਰਭੂ। ਦਿਲ ਦੀ ਗਹਿਰਾਈ ਤੋਂ ਧੰਨਵਾਦ ਮੇਰੇ ਪਿਆਰੇ ਪ੍ਰਭੂ, ਦਿਲ ਦੀ ਗਹਿਰਾਈ ਤੋਂ ਧੰਨਵਾਦ ਮੇਰੇ ਪਿਆਰੇ ਪ੍ਰਭੂ ਜੀ। ਓ ਮੇਰੇ ਪਿਆਰੇ ਪ੍ਰਭੂ, ਮੈਂ ਸ਼ੁਕਰਾਨੇ ਕਰਦੀ ਹੋਈ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੀ ਹਾਂ ਮੇਰੇ ਪ੍ਰਭੂ ਜੀ, ਔਰ ਧੰਨਵਾਦ ਦਾ ਨਾਲ ਤੁਹਾਡੇ ਘਰ ਦੇ ਫਾਟਕਾਂ ਦੇ ਵਿੱਚ ਵੜਦੀ ਹਾਂ ਮੇਰੇ ਪ੍ਰਭੂ। ਉਹ ਤੁਹਾਡਾ ਘਰ ਜਿਹੜਾ ਮੇਰੇ ਪ੍ਰਭੂ ਮੇਰਾ ਜਿਸਮ ਆ, ਜ਼ਿੰਦਾ ਹੈਕਲ ਆ ਮੇਰੇ ਪਿਤਾ ਪਰਮੇਸ਼ਵਰ। ਮੈਂ ਧੰਨਵਾਦ ਕਰਦਿਆਂ ਹੋਇਆਂ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੀ ਹਾਂ ਮੇਰੇ ਪ੍ਰਭੂ ਜੀ। ਮੈਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਪਿਤਾ ਪਰਮੇਸ਼ਵਰ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਕਿ ਮੇਰੇ ਉੱਤੇ ਮੁਕੰਮਲ ਤੌਰ ਤੇ ਤੁਸੀਂ ਆਪਣਾ ਕਬਜ਼ਾ ਲੈ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੀਆਂ ਸੋਚਾਂ ਦੇ ਉੱਤੇ ਆਪਣਾ ਕਬਜ਼ਾ ਲਵੋ ਮੇਰੇ ਪ੍ਰਭੂ, ਮੇਰੇ ਖਿਆਲਾਂ ਦੇ ਉੱਤੇ, ਮੇਰੇ ਉੱਠਣ ਬੈਠਣ ਦੇ ਉੱਤੇ, ਮੇਰੇ ਬੋਲਣ ਚੱਲਣ ਦੇ ਉੱਤੇ ਮੇਰੇ ਪ੍ਰਭੂ ਜੀ, ਮੇਰੀ ਜ਼ਿੰਦਗੀ ਦੇ ਉੱਤੇ ਆਪਣਾ ਕਬਜ਼ਾ ਲੈ ਲਵੋ ਮੇਰੇ ਪਿਤਾ ਪਰਮੇਸ਼ਵਰ। ਜਿੱਦਾਂ ਤੁਸੀਂ ਮੇਰੇ ਕੋਲੋਂ ਕਰਵਾਉਣਾ ਚਾਹੁੰਦੇ ਮੇਰੇ ਪ੍ਰਭੂ, ਮੈਂ ਕਰਨ ਲਈ ਤਿਆਰ ਹਾਂ ਮੇਰੇ ਪ੍ਰਭੂ ਜੀ। ਜੋ ਤੁਸੀਂ ਮੇਰੇ ਤੋਂ ਬੁਲਾਉਣਾ ਚਾਹੁੰਦੇ, ਮੈਂ ਬੋਲਣ ਦੇ ਲਈ ਤਿਆਰ ਹਾਂ। ਜੋ ਤੁਸੀਂ ਮੈਨੂੰ ਸੁਣਾਉਣਾ ਚਾਹੁੰਦੇ, ਮੈਂ ਸੁਣਨ ਦੇ ਲਈ ਤਿਆਰ ਹਾਂ। ਜੋ ਤੁਸੀਂ ਮੈਨੂੰ ਸਮਝਾਉਣਾ ਚਾਹੁੰਦੇ, ਮੈਂ ਸਮਝਣ ਦੇ ਲਈ ਤਿਆਰ ਹਾਂ ਮੇਰੇ ਪਿਤਾ ਪਰਮੇਸ਼ਵਰ। ਆਪਣੇ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਮੇਰੇ ਪ੍ਰਭੂ ਜੀ ਆਪਣੇ ਭੇਤਾਂ ਨੂੰ ਸਾਡੇ ਉੱਤੇ ਜ਼ਾਹਰ ਕਰੋ, ਸਾਡੇ ਨਾਲ ਗੱਲਬਾਤ ਕਰੋ ਰੂਹ ਪਾਕ ਦੇ ਵਸੀਲਾ ਦੇ ਨਾਲ ਮੇਰੇ ਪ੍ਰਭੂ ਜੀ। ਤੁਹਾਡਾ ਆਤਮਾ ਸਾਨੂੰ ਤੁਹਾਡੀ ਆਵਾਜ਼ ਸੁਣਨ ਵਿੱਚ ਮਦਦ ਕਰੇ, ਤੁਹਾਡੇ ਉਪਦੇਸ਼ ਸਮਝਣ ਦੇ ਵਿੱਚ ਮਦਦ ਕਰੇ ਮੇਰੇ ਪ੍ਰਭੂ ਜੀ, ਔਰ ਤੁਹਾਡੇ ਹੁਕਮਾਂ ਨੂੰ ਪਾਲਣਾ ਕਰਨ ਵਿੱਚ ਪਵਿੱਤਰ ਆਤਮਾ ਜੀ ਸਾਡੀ ਮਦਦ ਕਰਨ। ਐ ਮੇਰੇ ਖੁਦਾਵੰਦ ਖੁਦਾ, ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ ਇਹਨਾਂ ਸੁੰਦਰ ਸਮਿਆਂ ਦੇ ਲਈ ਮੇਰੇ ਪ੍ਰਭੂ, ਜਿਹੜਾ ਤੁਸੀਂ ਸਾਨੂੰ ਕਿਰਪਾ ਵਾਲੇ ਸਮੇਂ ਦੇ ਵਿੱਚ ਚੁਣਿਆ ਮੇਰੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਮੇਰੇ ਪ੍ਰਭੂ ਇਹਨਾਂ ਸਮਿਆਂ ਦੇ ਵਿੱਚ ਜਿੱਥੇ ਅਸੀਂ ਆਜ਼ਾਦੀ ਦੇ ਨਾਲ ਮੇਰੇ ਪ੍ਰਭੂ ਜੀ ਤੁਹਾਡੀ ਹਜ਼ੂਰੀ 'ਚ ਬੈਠ ਸਕਦੇ, ਅਸੀਂ ਧੰਨਵਾਦ ਕਰਦੇ ਮੇਰੇ ਪ੍ਰਭੂ ਜੀ। ਆਜ਼ਾਦੀ ਦੇ ਨਾਲ ਮੇਰੇ ਪ੍ਰਭੂ ਅਸੀਂ ਤੁਹਾਡੀ ਆਰਾਧਨਾ ਕਰ ਸਕਦੇ ਹਾਂ, ਪ੍ਰਾਰਥਨਾ ਕਰ ਸਕਦੇ ਮੇਰੇ ਪ੍ਰਭੂ, ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ। ਕਿੰਨੇ ਭਿਆਨਕ ਹੋਣਗੇ ਉਸ ਸਮੇਂ ਜਿਨ੍ਹਾਂ ਦਾ ਜ਼ਿਕਰ ਪਵਿੱਤਰ ਬਾਈਬਲ ਦੇ ਵਿੱਚ ਕੀਤਾ ਗਿਆ ਕਿ ਉਹ ਵੈਰੀ ਦੀਆਂ ਸ਼ਕਤੀਆਂ ਮਸੀਹ ਵਿਰੋਧੀ ਹੋ ਉੱਠਣਗੀਆਂ ਔਰ ਸੱਚਮੁੱਚ ਉਹ ਮਸੀਹ ਦੇ ਲੋਕਾਂ ਨੂੰ ਪਰੇਸ਼ਾਨ ਕਰਨਗੀਆਂ ਔਰ ਵਚਨ ਹੱਥਾਂ 'ਚੋਂ ਖੋਹ ਲਿਆ ਜਾਏਗਾ। ਸੱਚਮੁੱਚ ਕਿੰਨਾ ਭਿਆਨਕ ਹੋਏਗਾ ਉਹ ਸਮਾਂ। ਪਰ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤੁਸੀਂ ਸਾਨੂੰ ਉਹਨਾਂ ਭਿਆਨਕ ਸਮਿਆਂ ਤੋਂ ਪਹਿਲਾਂ ਹੀ ਮੇਰੇ ਪ੍ਰਭੂ ਕਿਰਪਾ ਦੇ ਸਮੇਂ ਵਿੱਚ ਚੁਣਿਆ।
ਔਰ ਸਾਨੂੰ ਆਜ਼ਾਦੀ ਦਿੱਤੀ ਮੇਰੇ ਪ੍ਰਭੂ ਕਿ ਅਸੀਂ ਖੁੱਲ੍ਹ ਕੇ ਆਰਾਧਨਾ ਕਰ ਸਕੀਏ, ਖੁੱਲ੍ਹ ਕੇ ਪ੍ਰਾਰਥਨਾ ਕਰ ਸਕੀਏ ਮੇਰੇ ਪ੍ਰਭੂ। ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ। ਹੁਣ ਇਸ ਆਜ਼ਾਦੀ ਦਾ ਆਨੰਦ ਉਠਾਉਣ ਦਾ ਮੇਰੇ ਪਿਤਾ ਪਰਮੇਸ਼ਰ ਸਾਨੂੰ ਅਕਲ ਤੌਫੀਕ ਬਖਸ਼ੋ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ ਇਸ ਅਸੀਂ ਇਸ ਸਮੇਂ ਨੂੰ ਕੈਸ਼ ਕਰ ਸਕੀਏ ਮੇਰੇ ਪ੍ਰਭੂ ਜੀ, ਇਸ ਸੁੰਦਰ ਸਮੇਂ ਦਾ ਅਸੀਂ ਇਸਤੇਮਾਲ ਕਰ ਸਕੀਏ ਜਿੱਦਾਂ ਸਾਨੂੰ ਕਰਨਾ ਚਾਹੀਦਾ ਮੇਰੇ ਪ੍ਰਭੂ ਜੀ। ਕਿਰਪਾ ਕਰੋ ਮੇਰੇ ਪਿਤਾ ਪਰਮੇਸ਼ਰ ਜੀ, ਕਿਰਪਾ ਕਰੋ ਮੇਰੇ ਪ੍ਰਭੂ, ਆਪਣੇ ਪਵਿੱਤਰ ਆਤਮਾ ਦੇ ਰਾਹੀਂ ਸਾਨੂੰ ਸਿਖਾਓ ਮੇਰੇ ਪਿਤਾ ਪਰਮੇਸ਼ਰ ਜੀ। ਔਰ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਉਹ ਨਦਾਨੀਆਂ ਦੇ ਵਿੱਚ ਹੀ ਆਪਣਾ ਸਾਰਾ ਜੀਵਨ ਨਾ ਗਵਾ ਦਈਏ ਮੇਰੇ ਪਿਤਾ ਪਰਮੇਸ਼ਰ ਜੀ, ਪਰ ਮੇਰੇ ਪਿਆਰੇ ਪ੍ਰਭੂ ਜੀ ਤੁਹਾਡੇ ਆਤਮਾ ਦੀ ਅਗਵਾਈ ਦੇ ਵਿੱਚ ਚੱਲ ਕੇ ਮੇਰੇ ਪ੍ਰਭੂ ਹਰ ਮੂਰਖਤਾ ਤੋਂ ਅਸੀਂ ਆਜ਼ਾਦ ਹੋ ਜਾਈਏ ਮੇਰੇ ਪਿਆਰੇ ਪ੍ਰਭੂ ਜੀ, ਔਰ ਤੁਹਾਡੀ ਧਾਰਮਿਕਤਾ ਦੇ ਵਿੱਚ ਆ ਜਾਈਏ ਮੇਰੇ ਪ੍ਰਭੂ ਜੀ। ਉਹ ਮੇਰੇ ਪ੍ਰਭੂ ਸੰਸਾਰ ਦੇ ਉਹ ਕੰਮ ਮੇਰੇ ਪ੍ਰਭੂ ਜਿਹੜੇ ਤੁਹਾਨੂੰ ਪਸੰਦ ਨਹੀਂ ਆਉਂਦੇ ਮੇਰੇ ਪ੍ਰਭੂ ਸਾਡੀ ਜ਼ਿੰਦਗੀ ਚੋਂ ਖਤਮ ਹੋ ਜਾਣ ਮੇਰੇ ਪ੍ਰਭੂ ਜੀ। ਸਾਡੀਆਂ ਉਹ ਆਦਤਾਂ ਮੇਰੇ ਪ੍ਰਭੂ ਜਿਹੜੀਆਂ ਤੁਹਾਨੂੰ ਪਸੰਦ ਨਹੀਂ ਆਉਂਦੀਆਂ ਸਾਡੀ ਜ਼ਿੰਦਗੀ ਚੋਂ ਖਤਮ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡਾ ਸੁਭਾਅ ਬਦਲ ਜਾਏ ਮੇਰੇ ਪ੍ਰਭੂ, ਤੁਹਾਡੇ ਪਸੰਦ ਆਉਣ ਵਾਲਾ ਸੁਭਾਅ ਬਣ ਜਾਏ ਮੇਰੇ ਪ੍ਰਭੂ। ਸਾਡਾ ਉੱਠਣਾ ਬੈਠਣਾ ਤੁਹਾਨੂੰ ਪਸੰਦ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ ਸਾਡੇ ਅੰਦਰ ਤੁਹਾਡੀ ਤਸਵੀਰ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੇ ਉੱਠਣ ਬੈਠਣ ਤੋਂ ਮੇਰੇ ਪਿਆਰੇ ਪ੍ਰਭੂ ਤੁਹਾਡੀ ਝਲਕ ਨਜ਼ਰ ਆਏ, ਸਾਡੇ ਕੰਮਾਂ 'ਚੋਂ ਤੁਹਾਡੇ ਕੰਮ ਨਜ਼ਰ ਆਉਣ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੇ ਖਿਆਲਾਂ 'ਚੋਂ ਤੁਹਾਡੀਆਂ ਯੋਜਨਾਵਾਂ ਪ੍ਰਗਟ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪਿਆਰੇ ਪ੍ਰਭੂ ਅਸੀਂ ਵੀ ਪ੍ਰੇਮ ਕਰਨ ਵਾਲੇ ਬਣ ਜਾਈਏ, ਵੈਰੀਆਂ ਨਾਲ ਵੀ ਪ੍ਰੇਮ ਕਰਨ ਵਾਲੇ ਬਣਾ ਦਿਓ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ ਜੀ ਸਾਨੂੰ ਹਲੀਮੀ ਵਾਲਾ ਜੀਵਨ ਬਖਸ਼ੋ ਮੇਰੇ ਪ੍ਰਭੂ, ਨਰਮਾਈ ਵਾਲਾ ਜੀਵਨ ਬਖਸ਼ੋ, ਦਿਆਲਗੀ ਵਾਲਾ ਜੀਵਨ ਬਖਸ਼ੋ ਮੇਰੇ ਪ੍ਰਭੂ, ਵਫਾਦਾਰੀ, ਇਮਾਨਦਾਰੀ ਤੇ ਆਗਿਆਕਾਰੀ ਬਖਸ਼ੋ ਮੇਰੇ ਪ੍ਰਭੂ ਜੀ, ਪਵਿੱਤਰਤਾਈ ਤੇ ਪ੍ਰਾਰਥਨਾ ਵਾਲਾ ਜੀਵਨ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੀ ਜ਼ਿੰਦਗੀ ਚੋਂ ਹਰੇਕ ਪਾਪ ਨੂੰ ਮਿਟਾ ਦਿਓ ਮੇਰੇ ਪ੍ਰਭੂ ਜੀ। ਹਰੇਕ ਉਹ ਪਾਪ ਮੇਰੇ ਪ੍ਰਭੂ ਜਿਹੜਾ ਅਸੀਂ ਆਪਣੇ ਮਾਤਾ ਪਿਤਾ ਤੋਂ, ਭੈਣਾਂ ਭਰਾਵਾਂ ਤੋਂ, ਆਂਢ ਗੁਆਂਢ ਤੋਂ ਚੋਰੀ ਕੀਤਾ, ਇੱਥੋਂ ਤੱਕ ਕਿ ਮੇਰੇ ਪ੍ਰਭੂ ਅਸੀਂ ਤੁਹਾਨੂੰ ਵੀ ਆਪਣੇ ਨਾਲੋਂ ਵੱਖਰੇ ਸਮਝਿਆ ਮੇਰੇ ਪਿਤਾ ਪਰਮੇਸ਼ਵਰ। ਸਾਡਾ ਗੁਨਾਹ ਸਾਨੂੰ ਮਾਫ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੇ ਉੱਤੇ ਕਿਰਪਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਸਾਨੂੰ ਧਰਮੀਆਂ ਵਾਲਾ, ਸੱਚਾਈ ਵਾਲਾ, ਧਾਰਮਿਕਤਾ ਵਾਲਾ ਜੀਵਨ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ। ਪਾਪ ਤੋਂ ਮੁਕਤ ਜੀਵਨ ਬਖਸ਼ੋ ਮੇਰੇ ਪਿਆਰੇ ਪ੍ਰਭੂ ਜੀ। ਸਾਡੇ ਅੰਦਰੋਂ ਹਰ ਪ੍ਰਕਾਰ ਦੀ ਊਚ ਨੀਚ ਖਤਮ ਹੋ ਜਾਏ ਮੇਰੇ ਪ੍ਰਭੂ। ਸਾਡੇ ਅੰਦਰੋਂ ਹਰ ਪ੍ਰਕਾਰ ਦੀ ਜਾਤ ਪਾਤ ਖਤਮ ਹੋ ਜਾਏ, ਭਿੰਨ ਭੇਦ ਖਤਮ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਸਾਨੂੰ ਸਭ ਤੁਹਾਡੀ ਔਲਾਦ ਨਜ਼ਰ ਆਉਣ ਮੇਰੇ ਪ੍ਰਭੂ ਜੀ। ਸਾਨੂੰ ਇੱਕ ਇਨਸਾਨੀਅਤ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਸਾਨੂੰ ਉੱਦਾਂ ਦੇ ਬਣਾਓ ਮੇਰੇ ਪ੍ਰਭੂ ਜਿੱਦਾਂ ਦਾ ਇੱਕ ਮਸੀਹੀ ਚੇਲੇ ਨੂੰ ਹੋਣਾ ਚਾਹੀਦਾ ਮੇਰੇ ਪ੍ਰਭੂ ਜੀ। ਸਾਡੀਆਂ ਸੋਚਾਂ ਉੱਦਾਂ ਦੀਆਂ ਹੋਣ ਜਿੱਦਾਂ ਦੀਆਂ ਇੱਕ ਪਵਿੱਤਰ ਜਨ ਦੀਆਂ ਹੋਣੀਆਂ ਚਾਹੀਦੀਆਂ ਮੇਰੇ ਪ੍ਰਭੂ ਜੀ। ਓ ਮੇਰੇ ਪਿਆਰੇ ਪ੍ਰਭੂ, ਸਾਨੂੰ ਗਿਆਨ, ਸਮਝ ਤੇ ਪ੍ਰਕਾਸ਼ ਬਖਸ਼ੋ ਮੇਰੇ ਪ੍ਰਭੂ ਜੀ। ਅਸੀਂ ਦੁਨੀਆ ਦੇ ਵਲ ਛਲ ਦੇ ਵਿੱਚ ਗਵਾਚ ਨਾ ਜਾਈਏ ਮੇਰੇ ਪ੍ਰਭੂ। ਦੁਨੀਆ ਦੀਆਂ ਚੀਜ਼ਾਂ ਵੱਲ ਦੇਖ ਕੇ ਅਸੀਂ ਲੁਭਾਏ ਨਾ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ। ਪਰ ਮੇਰੇ ਪ੍ਰਭੂ ਤੁਹਾਡੀ ਕਿਰਪਾ ਸਾਡੇ ਉੱਤੇ ਹੋਵੇ ਮੇਰੇ ਪ੍ਰਭੂ ਜੀ, ਬਹੁਤਾਇਤ ਦੇ ਨਾਲ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ।
ਸਾਨੂੰ ਸੰਭਾਲ ਕੇ ਰੱਖੋ ਆਪਣੇ ਪਾਕ ਜਲਾਲੀ ਜ਼ੋਰਾਵਰ ਹੱਥਾਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਸਾਰਾ ਇੱਜ਼ਤ, ਮਹਿਮਾ, ਜਲਾਲ ਮੇਰੇ ਪ੍ਰਭੂ ਤੁਹਾਨੂੰ ਮਿਲੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ, ਪਵਿੱਤਰ ਆਤਮਾ ਦੇ ਵਸੀਲੇ ਨਾਲ ਸਾਡੇ ਨਾਲ ਗੱਲਬਾਤ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਸਾਡੀਆਂ ਅੱਖਾਂ ਨੂੰ ਖੋਲੋ ਮੇਰੇ ਪ੍ਰਭੂ। ਸਾਡੀਆਂ ਅੱਖਾਂ ਉੱਤੇ ਜਿਹੜਾ ਵੈਰੀ ਨੇ ਭਾਰਾ ਪਰਦਾ ਪਾਇਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਪਰਦਾ ਲੀਰ ਲੀਰ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਜੀ, ਸਾਡੇ ਕੰਨਾਂ ਨੂੰ ਖੋਲੋ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਆਪਣੇ ਕੰਨਾਂ ਦੇ ਨਾਲ ਪਾਕ ਰੂਹ ਦੀ ਆਵਾਜ਼ ਨੂੰ ਸੁਣ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਸਾਡੇ ਮੂੰਹ ਨੂੰ ਖੋਲੋ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਮੇਰੇ ਪ੍ਰਭੂ ਖੁਸ਼ਖਬਰੀ ਦਾ ਪ੍ਰਚਾਰ ਵੱਡੀ ਦਲੇਰੀ ਦੇ ਨਾਲ ਕਰ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ, ਸਾਡੇ ਉੱਤੇ ਤੁਹਾਡਾ ਮਸਹ ਉਤਰੇ ਮੇਰੇ ਪ੍ਰਭੂ, ਦਲੇਰੀ ਦਾ ਮਸਹ ਆ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਸਾਡੇ ਉੱਤੇ ਦਇਆ ਕਰੋ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪ੍ਰਭੂ, ਸਾਡੇ ਅੰਦਰ ਆਣ ਵਸੋ ਮੇਰੇ ਪ੍ਰਭੂ। ਔਰ ਉਹ ਪਵਿੱਤਰ ਆਤਮਾ ਦੀ ਜੋਤ ਜਿਹੜੀ ਸਾਡੇ ਅੰਦਰ ਮੇਰੇ ਪ੍ਰਭੂ ਤੁਸੀਂ ਪਾਉਂਦੇ ਆ ਹੁਣ ਮੇਰੇ ਪਿਤਾ ਪਰਮੇਸ਼ਰ ਜੀ, ਉਹ ਸਾਡੇ ਤਨ ਮਨ ਧਨ ਨੂੰ ਔਰ ਸਾਡੇ ਆਲੇ ਦੁਆਲੇ ਨੂੰ ਰੌਸ਼ਨ ਕਰਦੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਮੇਰੇ ਪ੍ਰਭੂ, ਸਾਡਾ ਜੀਵਨ ਰੌਸ਼ਨ ਹੋ ਜਾਏ ਮੇਰੇ ਪ੍ਰਭੂ। ਸਾਡੇ ਜੀਵਨ 'ਚੋਂ ਹਰ ਪ੍ਰਕਾਰ ਦਾ ਹਨੇਰਾ ਜਾਂਦਾ ਰਹੇ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੇ ਜੀਵਨ ਦੇ ਵਿੱਚੋਂ ਮੇਰੇ ਪਿਤਾ ਪਰਮੇਸ਼ਵਰ ਜੀ ਹਰ ਪ੍ਰਕਾਰ ਦੀ ਬੁਰਾਈ ਜਾਂਦੀ ਰਹੇ ਮੇਰੇ ਪ੍ਰਭੂ ਜੀ। ਹਰ ਬੁਰਾ ਖਿਆਲ ਸਾਡੇ ਜੀਵਨ 'ਚੋਂ ਜਾਂਦਾ ਰਹੇ ਮੇਰੇ ਪ੍ਰਭੂ ਜੀ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਜੀ, ਸਾਨੂੰ ਨੇਕ ਸੋਚਾਂ, ਨੇਕ ਖਿਆਲ ਬਖਸ਼ੋ ਮੇਰੇ ਪ੍ਰਭੂ। ਸਾਡੇ ਘਰ ਚਾਨਣ ਦੇ ਨਾਲ ਭਰ ਜਾਣ ਮੇਰੇ ਪ੍ਰਭੂ, ਸਾਡੀਆਂ ਸੋਚਾਂ ਚਾਨਣ ਨਾਲ ਭਰ ਜਾਣ ਮੇਰੇ ਪ੍ਰਭੂ। ਸਾਡਾ ਤਨ ਮਨ ਧਨ ਚਾਨਣ ਦੇ ਨਾਲ ਭਰ ਜਾਏ ਔਰ ਅਸੀਂ ਚਾਨਣ ਬਣ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਹਨੇਰੇ ਵਿੱਚ ਵਿੱਚ ਜਕੜੇ ਹੋਇਆਂ ਨੂੰ ਮੇਰੇ ਪ੍ਰਭੂ ਚਾਨਣ ਵਿੱਚ ਲੈ ਕੇ ਆਉਣ ਵਾਲੇ ਬਣ ਜਾਈਏ ਮੇਰੇ ਪ੍ਰਭੂ ਜੀ। ਸਾਡੇ ਉੱਤੇ ਕਿਰਪਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ, ਭਾਵੇਂ ਤੁਸੀਂ ਸਾਨੂੰ ਇਸ ਸਰੀਰ ਦੇ ਵਿੱਚ ਰੱਖਿਆ, ਫਿਰ ਵੀ ਅਸੀਂ ਯਕੀਨ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਕਿ ਤੁਸੀਂ ਸਾਡੇ ਆਤਮਾ ਦੇ ਨਾਲ ਗੱਲਬਾਤ ਕਰਦੇ ਹੋ ਮੇਰੇ ਪ੍ਰਭੂ। ਅਸੀਂ ਸਰੀਰ ਦੇ ਵਿੱਚ ਰਹਿ ਕੇ ਵੀ ਤੁਸੀਂ ਸਾਨੂੰ ਆਤਮਿਕ ਬਣਾ ਰਹੇ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪ੍ਰਭੂ। ਔਰ ਅਸੀਂ ਯਕੀਨ ਕਰਦੇ ਮੇਰੇ ਪ੍ਰਭੂ, ਅਸੀਂ ਇਸ ਸੰਸਾਰ ਦੇ ਨਹੀਂ ਹਾਂ, ਪਰ ਇਸ ਸੰਸਾਰ ਦੇ ਵਿੱਚ ਤੁਹਾਡੇ ਦੁਆਰਾ ਭੇਜੇ ਗਏ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਇੱਕ ਖਾਸ ਮਕਸਦ ਦੇ ਲਈ ਇਸ ਸੰਸਾਰ ਦੇ ਵਿੱਚ ਭੇਜਿਆ ਮੇਰੇ ਪਿਤਾ ਪਰਮੇਸ਼ਵਰ ਜੀ। ਮੈਂ ਦੁਆ ਕਰਦੀ ਤੁਹਾਡਾ ਉਹ ਮਕਸਦ ਮੇਰੀ ਜ਼ਿੰਦਗੀ ਦੇ ਵਿੱਚ ਪੂਰਾ ਹੋਏ ਮੇਰੇ ਪ੍ਰਭੂ ਜੀ। ਤੁਹਾਡੀ ਉਹ ਇੱਛਾ ਮੇਰੀ ਜ਼ਿੰਦਗੀ 'ਚ ਪੂਰੀ ਹੋਏ ਮੇਰੇ ਪ੍ਰਭੂ। ਤੁਸੀਂ ਜਿਸ ਵੀ ਯੋਜਨਾ ਦੇ ਤਹਿਤ ਸਾਨੂੰ ਭੇਜਿਆ ਮੇਰੇ ਪ੍ਰਭੂ, ਅਸੀਂ ਉਸ ਯੋਜਨਾ ਦੇ ਵਿੱਚ ਕਾਮਯਾਬ ਹੋ ਸਕੀਏ ਮੇਰੇ ਪ੍ਰਭੂ, ਉਸ ਯੋਜਨਾ ਦੇ ਵਿੱਚ ਢਲ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਸਾਡੀ ਅਗਵਾਈ ਕਰੋ ਪਵਿੱਤਰ ਆਤਮਾ ਦੇ ਵਸੀਲੇ ਮੇਰੇ ਪ੍ਰਭੂ, ਔਰ ਆਪਣੀ ਮਰਜ਼ੀ ਨੂੰ ਸਾਡੀ ਜ਼ਿੰਦਗੀ ਵਿੱਚ ਪੂਰਾ ਕਰੋ ਮੇਰੇ ਪ੍ਰਭੂ। ਮੈਂ ਯਕੀਨ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡੀ ਹੀ ਮਰਜ਼ੀ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਸਭ ਤੋਂ ਉੱਤਮ ਆ। ਤੁਹਾਡੀ ਹੀ ਇੱਛਾ ਦੇ ਵਿੱਚ ਮੇਰੀ ਭਲਾਈ ਛੁਪੀ ਹੋਈ ਹੈ ਮੇਰੇ ਪਿਤਾ ਪਰਮੇਸ਼ਵਰ। ਦਇਆ ਕਰੋ ਮੇਰੇ ਪਿਆਰੇ ਪ੍ਰਭੂ ਜੀ, ਕਿਰਪਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ।
ਓ ਮੇਰੇ ਪਿਆਰੇ ਪ੍ਰਭੂ, ਮੈਨੂੰ ਰੂਹ ਦੇ ਫਲਾਂ ਦੇ ਨਾਲ ਭਰ ਦਿਓ ਮੇਰੇ ਪ੍ਰਭੂ ਜੀ। ਪ੍ਰਭੂ, ਹਰੇਕ ਬੇਫਲ ਟਾਹਣੀ ਕੱਟੀ ਜਾਏ ਔਰ ਮੇਰੇ ਪਿਤਾ ਪਰਮੇਸ਼ਰ ਜੀ, ਹਰੇਕ ਫਲਦਾਰ ਟਾਹਣੀ ਨੂੰ ਮੇਰੇ ਪਿਤਾ ਪਰਮੇਸ਼ਰ ਹੋਰ ਕਾਟ ਛੰਗਾਈ ਕਰੋ ਤਾਂ ਜੋ ਹੋਰ ਵੀ ਫਲ ਲੈ ਕੇ ਆਏ ਮੇਰੇ ਪ੍ਰਭੂ। ਤੁਸੀਂ ਤਾਂ ਮੇਰੇ ਬਾਗਵਾਨ ਪਰਮੇਸ਼ਰ ਪਿਤਾ ਆ ਮੇਰੇ ਪ੍ਰਭੂ ਜੀ, ਤੁਸੀਂ ਤਾਂ ਮੇਰੇ ਨਿਗਹਿਬਾਨ ਪਰਮੇਸ਼ਰ ਪਿਤਾ ਆ ਮੇਰੇ ਪ੍ਰਭੂ, ਔਰ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਹਾਂ ਮੇਰੇ ਪ੍ਰਭੂ। ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ ਜੀ ਫਲ ਆਉਣ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਤੁਸੀਂ ਕਿਹਾ ਮੰਗੋ ਤੇ ਦਿੱਤਾ ਜਾਵੇਗਾ। ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪ੍ਰਭੂ ਜੀ ਰੂਹ ਦੇ ਫਲ ਮੰਗਦੀ ਹਾਂ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ ਜੀ, ਪ੍ਰੇਮ, ਸ਼ਾਂਤੀ, ਸੰਜਮ ਬਖਸ਼ੋ ਮੇਰੇ ਪ੍ਰਭੂ ਜੀ, ਦਿਆਲਗੀ ਬਖਸ਼ੋ, ਹਲੀਮੀ ਬਖਸ਼ੋ ਮੇਰੇ ਪਿਤਾ ਪਰਮੇਸ਼ਰ ਜੀ, ਇਮਾਨਦਾਰੀ, ਵਫਾਦਾਰੀ ਬਖਸ਼ੋ ਮੇਰੇ ਪਿਤਾ ਪਰਮੇਸ਼ਰ। ਰੂਹ ਦੇ ਫਲਾਂ ਦੇ ਨਾਲ ਭਰ ਦਿਓ ਮੇਰੇ ਪ੍ਰਭੂ ਜੀ, ਰੂਹ ਦੇ ਵਰਦਾਨਾਂ ਦੇ ਨਾਲ ਨਿਵਾਜੋ ਮੇਰੇ ਪਿਤਾ ਪਰਮੇਸ਼ਰ ਜੀ। ਉਹ ਮੇਰੇ ਪਿਆਰੇ ਪ੍ਰਭੂ, ਉਹ ਨੌ ਵਰਦਾਨ ਜਿਹੜੇ ਪਵਿੱਤਰ ਆਤਮਾ ਦੇ ਲਈ ਹੈ ਮੇਰੇ ਪਿਤਾ ਪਰਮੇਸ਼ਰ ਜੀ, ਮੇਰੇ ਪਿਆਰੇ ਪ੍ਰਭੂ, ਉਹਨਾਂ ਵਰਦਾਨਾਂ ਦੇ ਵਿੱਚੋਂ ਮੇਰੇ ਪ੍ਰਭੂ ਜਿਹੜੇ ਤੁਹਾਨੂੰ ਚੰਗੇ ਲੱਗਣ ਮੇਰੇ ਪ੍ਰਭੂ ਜੀ, ਆਪਣੀ ਦਾਸੀ ਦੇ ਉੱਤੇ ਭੇਜੋ ਮੇਰੇ ਪ੍ਰਭੂ, ਆਪਣੇ ਧਰਮੀ ਲੋਕਾਂ ਦੇ ਉੱਤੇ ਭੇਜੋ ਮੇਰੇ ਪ੍ਰਭੂ। ਜਿਹੜੇ ਰੂਹ ਦੇ ਵਰਦਾਨ ਮੰਗ ਰਹੇ ਉਹਨਾਂ ਦੇ ਉੱਤੇ ਤੁਹਾਡੇ ਰੂਹ ਦੇ ਵਰਦਾਨ ਆ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਪਵਿੱਤਰ ਆਤਮਾ ਦਾ ਵਰਦਾਨ ਮੇਰੇ ਪ੍ਰਭੂ ਜੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਦੇ ਨਾਲ ਕੰਮ ਕਰੇ। ਔਰ ਮੇਰੇ ਪ੍ਰਭੂ, ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੇਰੇ ਪਿਤਾ ਪਰਮੇਸ਼ਰ ਸਾਨੂੰ ਹੋਲੀ ਸਪਿਰਿਟ ਇੱਕ ਕਾਉਂਸਲਰ ਦੇ ਰੂਪ ਦੇ ਵਿੱਚ ਬਖਸ਼ਿਆ ਮੇਰੇ ਪਿਤਾ ਪਰਮੇਸ਼ਰ, ਜਿਹੜਾ ਸਾਨੂੰ ਸਭਨਾਂ ਗੱਲਾਂ ਦੇ ਵਿੱਚ ਕਾਉਂਸਲ ਕਰਦਾ ਹੈ ਮੇਰੇ ਪ੍ਰਭੂ। ਸੱਚਮੁੱਚ ਜਿਹੜਾ ਸਾਰੀਆਂ ਗੱਲਾਂ ਦੇ ਵਿੱਚ ਮੇਰੇ ਪ੍ਰਭੂ ਜੀ ਸਾਡੀ ਅਗਵਾਈ ਕਰਦਾ, ਸਾਨੂੰ ਸਿਖਾਉਂਦਾ, ਸਮਝਾਉਂਦਾ ਹੈ ਮੇਰੇ ਪ੍ਰਭੂ। ਸਾਨੂੰ ਟੀਚ ਕਰੋ ਪਵਿੱਤਰ ਆਤਮਾ ਦੇ ਰਾਹੀਂ ਮੇਰੇ ਪ੍ਰਭੂ, ਸਾਨੂੰ ਐਜੂਕੇਟ ਕਰੋ ਪਵਿੱਤਰ ਆਤਮਾ ਦੇ ਰਾਹੀਂ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਸੱਚਮੁੱਚ ਮੇਰੇ ਪ੍ਰਭੂ ਅਸੀਂ ਯਕੀਨ ਕਰਦੇ ਹਾਂ ਮੇਰੇ ਪ੍ਰਭੂ, ਤੁਹਾਡਾ ਆਤਮਾ ਹੋਲੀ ਸਪਿਰਿਟ ਮੇਰੇ ਪ੍ਰਭੂ ਸਾਡੇ ਹਿਊਮਨ ਸਪਿਰਿਟ ਨੂੰ ਡਿਵੈਲਪ ਕਰਦਾ ਹੈ ਮੇਰੇ ਪ੍ਰਭੂ। ਔਰ ਅਸੀਂ ਪ੍ਰਾਰਥਨਾ ਕਰਦੇ ਕਿ ਹੁਣ ਸਾਡਾ ਹਿਊਮਨ ਸਪਿਰਿਟ ਜਿਹੜਾ ਸਾਡੇ ਅੰਦਰ ਆ ਮੇਰੇ ਪ੍ਰਭੂ ਜੀ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚੋਂ ਡਿਵੈਲਪ ਹੁੰਦਾ ਜਾਏ ਮੇਰੇ ਪ੍ਰਭੂ, ਤੁਹਾਡੇ ਵਚਨ ਦੇ ਦੁਆਰਾ, ਤੁਹਾਡੇ ਆਤਮਾ ਦੇ ਦੁਆਰਾ, ਤੁਹਾਡੀ ਕਿਰਪਾ ਦੇ ਮਸਹ ਦੇ ਦੁਆਰਾ, ਤੁਹਾਡੇ ਅਨੁਗ੍ਰਹਿ ਦੇ ਦੁਆਰਾ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਮੈਂ ਪ੍ਰਾਰਥਨਾ ਕਰਦੀ ਕਿ ਕੋਈ ਇਹੋ ਜਿਹਾ ਦਿਨ ਸਾਡੀ ਜ਼ਿੰਦਗੀ 'ਚ ਨਾ ਆਏ ਕਿ ਤੁਹਾਡਾ ਵਚਨ ਸਾਡੇ ਮੂੰਹ ਤੋਂ ਵੱਖਰਾ ਹੋਵੇ। ਕੋਈ ਇਹੋ ਜਿਹਾ ਦਿਨ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਨਾ ਆਏ ਕਿ ਤੁਹਾਡਾ ਵਚਨ ਸਾਡੇ ਦਿਲਾਂ 'ਚੋਂ ਨਿਕਲ ਜਾਏ। ਐ ਮੇਰੇ ਖੁਦਾਵੰਦ ਖੁਦਾ, ਸਾਡਾ ਮੂੰਹ ਤੁਹਾਡੇ ਵਚਨਾਂ ਦੇ ਨਾਲ ਤੇ ਤੁਹਾਡੀ ਮਹਿਮਾ ਦੇ ਨਾਲ ਭਰਿਆ ਰਵੇ। ਐ ਮੇਰੇ ਪਿਆਰੇ ਪ੍ਰਭੂ ਜੀ, ਸਾਡਾ ਮਨ ਮੇਰੇ ਪ੍ਰਭੂ ਤੁਹਾਡੀ ਮਹਿਮਾ ਦੇ ਨਾਲ ਭਰਿਆ ਰਵੇ ਮੇਰੇ ਪ੍ਰਭੂ। ਔਰ ਹਰੇਕ ਉਹ ਇਰਾਦਾ ਜਿਹੜਾ ਮੇਰੇ ਪਿਆਰੇ ਪਰਮੇਸ਼ਵਰ ਦੇ ਵਿੱਚ ਅੱਗੇ ਵਧਣ ਤੋਂ ਸਾਨੂੰ ਰੋਕਦਾ, ਉਹ ਸਾਡੇ ਮਨਾਂ ਦੇ ਵਿੱਚੋਂ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪ੍ਰਭੂ ਮੇਰੇ ਦਿਲ ਦੇ ਉੱਤੇ ਮੁਕੰਮਲ ਕਬਜ਼ਾ ਕਰ ਲਓ ਮੇਰੇ ਪ੍ਰਭੂ ਜੀ।
ਪ੍ਰਭੂ, ਮੇਰੇ ਖਿਆਲ ਵੀ ਤੁਹਾਡੇ ਵੱਲੋਂ ਚੱਲਣ ਮੇਰੇ ਪ੍ਰਭੂ, ਮੇਰੀਆਂ ਸੋਚਾਂ ਵੀ ਤੁਹਾਡੇ ਵੱਲੋਂ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਮੇਰਾ ਬਲ ਤੁਹਾਡੇ ਵੱਲੋਂ ਹੋਏ ਮੇਰੇ ਪ੍ਰਭੂ, ਮੇਰਾ ਜ਼ੋਰ ਤੁਹਾਡੇ ਵੱਲੋਂ ਹੋਏ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਤੁਸੀਂ ਮੈਨੂੰ ਬਲ ਦੇਣ ਵਾਲੇ, ਤੁਸੀਂ ਮੈਨੂੰ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਆ ਮੇਰੇ ਪ੍ਰਭੂ ਜੀ। ਐ ਮੇਰੇ ਪ੍ਰਭੂ, ਤੁਸੀਂ ਮੇਰੇ ਸੱਚੇ ਸਹਾਇਕ ਪਵਿੱਤਰ ਆਤਮਾ ਦੇ ਰੂਪ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ, ਮੈਂ ਧੰਨਵਾਦ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ। ਪਵਿੱਤਰ ਆਤਮਾ ਦੇ ਵਿੱਚ ਚੱਲਣਾ ਸਿਖਾ ਦਿਓ ਮੇਰੇ ਪ੍ਰਭੂ ਜੀ, ਪਵਿੱਤਰ ਆਤਮਾ ਦੇ ਵਿੱਚ ਵਧਣਾ ਸਿਖਾ ਦਿਓ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਮੈਂ ਤੇ ਮੇਰਾ ਪਰਿਵਾਰ ਪਵਿੱਤਰ ਆਤਮਾ ਦੇ ਨਾਲ ਭਰ ਜਾਈਏ ਪ੍ਰਭੂ, ਸਾਡੇ ਪਰਿਵਾਰ ਦੇ ਵਿੱਚ ਪਵਿੱਤਰ ਆਤਮਾ ਕੰਮ ਕਰੇ ਮੇਰੇ ਪ੍ਰਭੂ। ਮੈਂ ਪ੍ਰਾਰਥਨਾ ਕਰਦੀ ਮੇਰੇ ਪ੍ਰਭੂ ਜੀ, ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਸਾਡਾ ਸਾਰਾ ਪਰਿਵਾਰ ਚੱਲੇ ਮੇਰੇ ਪਿਤਾ ਪਰਮੇਸ਼ਵਰ ਜੀ। ਅਰ ਮੇਰੇ ਪ੍ਰਭੂ, ਸਾਡਾ ਪਰਿਵਾਰ ਪਵਿੱਤਰ ਆਤਮਾ ਦੇ ਫਲਾਂ ਦੇ ਨਾਲ ਤੇ ਵਰਦਾਨਾਂ ਦੇ ਨਾਲ ਭਰ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ, ਪਵਿੱਤਰ ਆਤਮਾ ਦੇ ਰਾਹੀਂ ਮੇਰੇ ਪ੍ਰਭੂ ਤੁਸੀਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਲੀਡ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਪਵਿੱਤਰ ਆਤਮਾ ਦੇ ਰਾਹੀਂ ਮੇਰੇ ਪ੍ਰਭੂ ਸਾਨੂੰ ਬੁੱਧ ਦਾ ਵਰਦਾਨ ਬਖਸ਼ੋ ਮੇਰੇ ਪ੍ਰਭੂ ਜੀ। ਉਹ ਬੁੱਧ ਮੇਰੇ ਪ੍ਰਭੂ ਜਿਹੜਾ ਧਰਤੀ ਦੀ ਨੀਂਹ ਰੱਖਣ ਤੋਂ ਪਹਿਲਾਂ ਤੁਹਾਡੇ ਨਾਲ ਸੀ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਬੁੱਧ ਮੇਰੇ ਪ੍ਰਭੂ ਜਿਹਦਾ ਜ਼ਿਕਰ ਯਾਕੂਬ ਦੀ ਕਿਤਾਬ ਦੇ ਵਿੱਚ ਕੀਤਾ ਗਿਆ, ਉਹ ਬੁੱਧ ਜਿਹਦਾ ਜ਼ਿਕਰ ਕਹਾਵਤਾਂ ਦੀ ਕਿਤਾਬ ਦੇ ਵਿੱਚ ਕੀਤਾ ਗਿਆ ਮੇਰੇ ਪ੍ਰਭੂ ਜੀ, ਉਹ ਮਸਹ ਕੀਤਾ ਹੋਇਆ ਬੁੱਧ ਸਾਡੇ ਉੱਤੇ ਪਾ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ, ਤਾਂ ਜੋ ਸਾਡੇ ਅੰਦਰੋਂ ਹਰ ਪ੍ਰਕਾਰ ਦੀਆਂ ਮੂਰਖਤਾਈਆਂ ਖਤਮ ਹੋ ਜਾਣ ਮੇਰੇ ਪ੍ਰਭੂ ਜੀ, ਤਾਂ ਜੋ ਸਾਡੇ ਅੰਦਰੋਂ ਮੇਰੇ ਪਿਤਾ ਪਰਮੇਸ਼ਵਰ ਜੀ ਹਰ ਪ੍ਰਕਾਰ ਦੀਆਂ ਨਦਾਨੀਆਂ ਖਤਮ ਹੋ ਜਾਣ ਮੇਰੇ ਪਿਆਰੇ ਪ੍ਰਭੂ ਜੀ। ਔਰ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਪੂਰੀ ਸੰਜੀਦਗੀ ਦੇ ਨਾਲ, ਗੰਭੀਰਤਾ ਦੇ ਨਾਲ, ਪ੍ਰੇਮ ਦੇ ਨਾਲ, ਮੁਹੱਬਤ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੇ ਵਿੱਚ ਚੱਲ ਸਕੀਏ, ਵੱਧ ਸਕੀਏ ਮੇਰੇ ਪਿਆਰੇ ਪ੍ਰਭੂ ਜੀ, ਔਰ ਤੁਹਾਡੀ ਇੱਛਾ ਨੂੰ ਪੂਰਿਆਂ ਕਰ ਸਕੀਏ ਮੇਰੇ ਪਿਤਾ ਪਰਮੇਸ਼ਵਰ। ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਤੁਸੀਂ ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਬਿਠਾ ਲਿਆ ਪ੍ਰਾਰਥਨਾ ਕਰਨ ਦੇ ਲਈ ਮੇਰੇ ਪ੍ਰਭੂ। ਜਿੰਨਾ ਵੀ ਵਿਸ਼ਿਆਂ ਦੇ ਵਿੱਚ ਤੁਸੀਂ ਪ੍ਰਾਰਥਨਾ ਕਰਾਉਣੀ ਚਾਹੁੰਦੇ ਆ ਮੇਰੇ ਪ੍ਰਭੂ ਜੀ, ਉਹ ਵਿਸ਼ੇ ਸਾਡੇ ਮੂੰਹ ਦੇ ਵਿੱਚ ਪਾ ਦਿਓ ਮੇਰੇ ਪ੍ਰਭੂ ਜੀ, ਉਹ ਵਿਸ਼ੇ ਸਾਡੇ ਮਨ 'ਚ ਪਾ ਦਿਓ ਮੇਰੇ ਪ੍ਰਭੂ, ਤਾਂ ਜੋ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚੋਂ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ ਮੰਗ ਲਈਏ ਔਰ ਉਹ ਸਾਨੂੰ ਮਿਲ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਤਾਂ ਜੋ ਬਿਪਤਾ ਜਿਹੜੀਆਂ ਸਾਡੇ ਰਾਹਾਂ ਦੇ ਵਿੱਚ ਵੈਰੀ ਭੇਜ ਰਿਹਾ ਹੈ, ਇਹਨਾਂ ਪ੍ਰਾਰਥਨਾਵਾਂ ਦੇ ਰਾਹੀਂ ਪਹਿਲਾਂ ਹੀ ਉਹ ਖਤਮ ਹੋ ਜਾਣ ਮੇਰੇ ਪ੍ਰਭੂ ਜੀ। ਔਰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਜਿੱਦਾਂ ਤੁਹਾਡੇ ਵਚਨ ਦੇ ਵਿੱਚ ਲਿਖਿਆ ਆ, ਹਰ ਹਥਿਆਰ ਜਿਹੜਾ ਤੇਰੇ ਵਿਰੁੱਧ ਬਣਾਇਆ ਜਾਊਗਾ ਉਹ ਨਿਕੰਮਾ ਹੋਊਗਾ ਮੇਰੇ ਪਿਆਰੇ ਪ੍ਰਭੂ। ਮੈਂ ਧੰਨਵਾਦ ਕਰਦੀ ਮੇਰੇ ਪਿਤਾ ਪਰਮੇਸ਼ਵਰ ਜੀ ਇਸ ਸੁਪਰ ਨੈਚੁਰਲ ਪ੍ਰੋਟੈਕਸ਼ਨ ਦੇ ਲਈ ਮੇਰੇ ਪ੍ਰਭੂ ਜੀ, ਜਿਹੜੀ ਤੁਸੀਂ ਸਾਡੀ ਜ਼ਿੰਦਗੀ ਦੇ ਵਿੱਚ ਬਖਸ਼ੀ ਆ ਮੇਰੇ ਪਿਤਾ ਪਰਮੇਸ਼ਵਰ ਜੀ, ਕਿ ਤੁਸੀਂ ਹਰੇਕ ਹਥਿਆਰ ਨੂੰ ਜਿਹੜਾ ਵੈਰੀ ਸਾਡੇ ਵਿਰੁੱਧ ਬਣਾਉਂਦਾ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਹਥਿਆਰ ਹੋਏ ਮੇਰੇ ਪ੍ਰਭੂ, ਤੁਸੀਂ ਉਹਨੂੰ ਨਿਕੰਮਿਆਂ ਕਰ। ਸ਼ੁਕਰਗੁਜ਼ਾਰ ਆ ਮੇਰੇ ਪ੍ਰਭੂ। ਮੈਂ ਪ੍ਰਾਰਥਨਾ ਕਰਦੀ ਮੇਰੇ ਪ੍ਰਭੂ ਜੀ, ਸਾਡੀ ਜ਼ਿੰਦਗੀ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਤੁਹਾਡਾ ਆਤਮਾ ਕੰਮ ਕਰੇ ਮੇਰੇ ਪ੍ਰਭੂ, ਤੁਹਾਡਾ ਵਚਨ ਕੰਮ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਅਸੀਂ ਚੱਲਦੇ ਫਿਰਦੇ ਤੁਹਾਡੀ ਤਸਵੀਰ ਬਣ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ।
ਓ ਮੇਰੇ ਪਿਆਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ ਕਿ ਸਾਨੂੰ ਕੰਪਲੀਟ ਅੰਡਰਸਟੈਂਡਿੰਗ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ, ਮੁਕੰਮਲ ਸਮਝਦਾਰੀ ਬਖਸ਼ੋ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤਾਂ ਜੋ ਮੈਂ ਉਹਨਾਂ ਚੀਜ਼ਾਂ ਨੂੰ ਸਮਝ ਸਕਾਂ ਜੋ ਤੁਸੀਂ ਮੇਰੀ ਜ਼ਿੰਦਗੀ ਵਿੱਚ ਚਾਹੁੰਦੇ ਆ। ਐ ਮੇਰੇ ਪ੍ਰਭੂ, ਸਾਡੇ ਉੱਤੇ ਪ੍ਰਗਟ ਕਰੋ ਜੋ ਤੁਸੀਂ ਸਾਡੀ ਜ਼ਿੰਦਗੀ ਵਿੱਚ ਚਾਹੁੰਦੇ ਆ, ਜੋ ਤੁਸੀਂ ਸਾਥੋਂ ਕਰਵਾਉਣਾ ਚਾਹੁੰਦੇ ਮੇਰੇ ਪ੍ਰਭੂ, ਜੋ ਤੁਸੀਂ ਸਾਡੀ ਜ਼ਿੰਦਗੀ 'ਚ ਦੇਖਣਾ ਚਾਹੁੰਦੇ ਆ ਮੇਰੇ ਪ੍ਰਭੂ ਜੀ। ਆਪਣੀ ਮਰਜ਼ੀ ਨੂੰ ਸਾਡੇ ਉੱਤੇ ਪ੍ਰਗਟ ਕਰੋ ਤਾਂ ਜੋ ਮੇਰੇ ਪ੍ਰਭੂ ਜੀ ਸਾਡੀ ਜ਼ਿੰਦਗੀ ਮੇਰੇ ਪ੍ਰਭੂ ਜੀ ਤੁਹਾਡੀ ਪਸੰਦ ਆਉਣ ਵਾਲੀ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਆਲ ਦਾ ਟਾਈਮ ਮੇਰੇ ਪਿਤਾ ਪਰਮੇਸ਼ਵਰ ਜੀ ਅਸੀਂ ਮੇਰੇ ਪ੍ਰਭੂ ਆਪਣੇ ਬਾਰੇ ਮੰਗਦੇ ਰਹਿੰਦੇ ਮੇਰੇ ਪ੍ਰਭੂ ਜੀ, ਆਪਣੇ ਬਾਰੇ ਪੁੱਛਦੇ ਰਹਿੰਦੇ, ਮੈਂ ਆਹ ਚਾਹੁੰਦਾ, ਮੈਂ ਉਹ ਚਾਹੁੰਦਾ। ਮੇਰੇ ਪ੍ਰਭੂ, ਅੱਜ ਮੈਂ ਪ੍ਰਾਰਥਨਾ ਕਰਦੀ, ਮੈਨੂੰ ਦੱਸੋ ਕਿ ਤੁਸੀਂ ਮੇਰੇ ਕੋਲੋਂ ਕੀ ਚਾਹੁੰਦੇ ਆ ਮੇਰੇ ਪ੍ਰਭੂ ਜੀ, ਤੁਸੀਂ ਮੇਰੀ ਜ਼ਿੰਦਗੀ 'ਚੋਂ ਕੀ ਚਾਹੁੰਦੇ ਆ ਮੇਰੇ ਪ੍ਰਭੂ, ਔਰ ਮੈਨੂੰ ਬਲ ਦਿਓ ਮੇਰੇ ਪ੍ਰਭੂ, ਜੋ ਤੁਸੀਂ ਚਾਹੁੰਦੇ ਆ ਮੈਂ ਉਹ ਪੂਰਾ ਕਰ ਸਕਾਂ ਮੇਰੇ ਪ੍ਰਭੂ ਜੀ, ਜੋ ਤੁਸੀਂ ਚਾਹੁੰਦੇ ਹੋ ਉੱਦਾਂ ਦਾ ਮੈਂ ਬਣ ਸਕਾਂ ਮੇਰੇ ਪਿਤਾ ਪਰਮੇਸ਼ਵਰ ਜੀ। ਮੈਨੂੰ ਤੁਹਾਡੇ ਬਲ ਦੀ ਜ਼ਰੂਰਤ ਹੈ ਮੇਰੇ ਪ੍ਰਭੂ, ਮੈਨੂੰ ਤੁਹਾਡੇ ਵੱਲੋਂ ਬਖਸ਼ੀ ਹੋਈ ਹਿੰਮਤ ਦੀ ਜ਼ਰੂਰਤ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਉੱਤੇ ਕਿਰਪਾ ਕਰੋ ਮੇਰੇ ਪਿਆਰੇ ਪ੍ਰਭੂ ਜੀ। ਆਤਮਿਕ ਗਿਆਨ ਬਖਸ਼ੋ ਮੇਰੇ ਪ੍ਰਭੂ, ਆਤਮਿਕ ਸਮਝਦਾਰੀ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਚੰਗੇ ਕੰਮ ਕਰਨ ਦਾ ਬਲ ਬਖਸ਼ੋ ਮੇਰੇ ਪ੍ਰਭੂ ਜੀ, ਬੁਰਿਆਂ ਤੋਂ ਤੌਬਾ ਕਰਨ ਦਾ ਬਲ ਬਖਸ਼ੋ ਮੇਰੇ ਪ੍ਰਭੂ ਜੀ, ਸੱਚੀ ਤੌਬਾ ਕਰਨ ਦਾ ਬਲ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਹਰ ਪਲ ਸਾਡਾ ਤੁਹਾਡੀ ਹਜ਼ੂਰੀ ਦੇ ਵਿੱਚ ਮੇਰੇ ਪ੍ਰਭੂ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਵਾਂ ਨੂੰ ਦੇਖ ਕੇ, ਸਮ ਸਮੱਸਿਆਵਾਂ ਨੂੰ ਦੇਖ ਕੇ ਮੇਰੇ ਪ੍ਰਭੂ ਡਰ ਨਾ ਜਾਈਏ, ਘਾਬਰ ਨਾ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ। ਪਰ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤੁਸੀਂ ਸਾਡੇ ਹਾਲਾਤਾਂ ਨੂੰ ਬਦਲਣ ਦੇ ਲਈ ਸਾਮਰਥੀ ਪਰਮੇਸ਼ਵਰ ਆ, ਸਾਨੂੰ ਮੁਸ਼ਕਲਾਂ ਚੋਂ ਕੱਢਣ ਦੇ ਲਈ ਸਾਮਰਥੀ ਪਰਮੇਸ਼ਵਰ ਆ ਮੇਰੇ ਪ੍ਰਭੂ। ਮੈਂ ਧੰਨਵਾਦ ਕਰਦੀ ਮੇਰੇ ਪ੍ਰਭੂ ਜੀ, ਤੁਹਾਡੀ ਵਡਿਆਈ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ। ਸੱਚਮੁੱਚ ਤੁਸੀਂ ਮਹਾਨ ਆ ਮੇਰੇ ਪਿਆਰੇ ਪ੍ਰਭੂ ਜੀ, ਮਹਾਨ ਆ ਮੇਰੇ ਪ੍ਰਭੂ, ਤੁਹਾਡੀ ਮਹਾਨਤਾ ਦਾ ਅੰਤ ਨਹੀਂ ਪਾਇਆ ਜਾ ਸਕਦਾ ਮੇਰੇ ਪ੍ਰਭੂ ਜੀ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਔਰ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੀ ਹਾਂ ਮੇਰੇ ਪਿਤਾ ਪਰਮੇਸ਼ਵਰ, ਔਰ ਪ੍ਰਾਰਥਨਾ ਕਰਦੀ ਕਿ ਕੋਈ ਵੀ ਮਨੁੱਖ ਮੇਰੇ ਪ੍ਰਭੂ ਆਪਣੀ ਸਮਝ ਦੇ ਨਾਲ ਪਾਪ ਗੁਨਾਹ ਨਹੀਂ ਛੱਡ ਸਕਦਾ, ਆਪਣੇ ਜ਼ੋਰ ਦੇ ਨਾਲ ਮੇਰੇ ਪ੍ਰਭੂ ਬੁਰੀਆਂ ਆਦਤਾਂ ਤੋਂ ਛੁਟਕਾਰਾ ਨਹੀਂ ਪਾ ਸਕਦਾ ਜਿੰਨੀ ਦੇਰ ਤੱਕ ਤੁਸੀਂ ਨਾ ਚਾਹੋ ਮੇਰੇ ਪ੍ਰਭੂ। ਅਸੀਂ ਤਾਂ ਤੁਹਾਡੇ ਹੱਥਾਂ ਦੀ ਰਚਨਾ ਹੈ, ਅਸੀਂ ਤੁਹਾਡੇ ਹੱਥਾਂ ਦੀ ਕਾਰਾਗਰੀ ਹਾਂ ਮੇਰੇ ਪ੍ਰਭੂ। ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ, ਸਾਨੂੰ ਬਲ ਬਖਸ਼ੋ ਕਿ ਬੁਰੀਆਂ ਆਦਤਾਂ ਤੋਂ ਆਜ਼ਾਦ ਹੋ ਜਾਈਏ। ਸਾਨੂੰ ਬਲ ਬਖਸ਼ੋ ਅਸੀਂ ਪਵਿੱਤਰਤਾਈ ਦੇ ਵਿੱਚ ਚੱਲੀਏ। ਸਾਨੂੰ ਬਲ ਬਖਸ਼ੋ ਮੇਰੇ ਪ੍ਰਭੂ ਅਸੀਂ ਤੁਹਾਡੇ ਵਚਨਾਂ ਦੇ ਉੱਤੇ ਚੱਲਣ ਵਾਲੇ ਹੋਈਏ। ਸਾਨੂੰ ਬਲ ਬਖਸ਼ੋ ਮੇਰੇ ਪ੍ਰਭੂ ਅਸੀਂ ਤੁਹਾਡੀ ਹਜ਼ੂਰੀ 'ਚ ਬੈਠਣ ਵਾਲੇ ਹੋਈਏ ਮੇਰੇ ਪ੍ਰਭੂ। ਸਾਡੀ ਮਦਦ ਕਰੋ, ਸਾਡੀ ਮਦਦ ਕਰੋ, ਸਾਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ ਮੇਰੇ ਪ੍ਰਭੂ ਜੀ। ਓ ਮੇਰੇ ਪਿਆਰੇ ਪ੍ਰਭੂ, ਨਰਮਾਈ ਨਾਲ ਸਾਡਾ ਸੁਧਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਸੀਲੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਪ੍ਰੋਟੈਕਸ਼ਨ ਮੰਗਦੇ ਹਾਂ, ਤੁਹਾਡੀ ਸਵਰਗੀ ਪ੍ਰੋਟੈਕਸ਼ਨ ਮੰਗਦੇ ਹਾਂ।
ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਮੈਂ ਆਪਣੇ ਘਰ ਨੂੰ ਜਿਹੜਾ ਤੁਹਾਡੇ ਦੁਆਰਾ ਮੈਨੂੰ ਦਿੱਤਾ ਗਿਆ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੀ ਹਾਂ। ਘਰ ਵਿਚਲੀ ਮੌਜੂਦ ਹਰੇਕ ਚੀਜ਼ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਿੱਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਵਿਸ਼ੇਸ਼ ਤੌਰ ਤੇ ਮੇਰੇ ਪ੍ਰਭੂ ਗੱਡੀਆਂ ਮੋਟਰਾਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ 'ਚ ਕਵਰ ਕਰਦੀ ਹਾਂ। ਟੀਵੀ ਨੂੰ, ਇੰਟਰਨੈਟ ਸਿਸਟਮ ਨੂੰ, ਟੈਲੀਫੋਨਸ ਨੂੰ, ਮੋਬਾਈਲ ਫੋਨਸ ਨੂੰ, ਗਿਫਟਸ ਨੂੰ, ਟੋਇਜ਼ ਨੂੰ, ਬੁੱਕਸ ਨੂੰ, ਉਹ ਸਾਰੀਆਂ ਚੀਜ਼ਾਂ ਜਿਨ੍ਹਾਂ ਦਾ ਅਸੀਂ ਇਸਤੇਮਾਲ ਕਰਦੇ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਿੱਚ ਕਵਰ ਕਰਦੇ ਹਾਂ। ਉਹ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੇਰੇ ਪ੍ਰਭੂ ਪ੍ਰੋਟੈਕਸ਼ਨ ਬਖਸ਼ਿਓ, ਵੈਰੀ ਇਹਨਾਂ ਚੀਜ਼ਾਂ ਦਾ ਇਸਤੇਮਾਲ ਨਾ ਕਰ ਸਕੇ ਮੇਰੇ ਪ੍ਰਭੂ। ਅਸੀਂ ਮੋਬਾਈਲਸ ਦੇ ਰਾਹੀਂ, ਅਸੀਂ ਟੈਲੀਵਿਜ਼ਨ ਦੇ ਰਾਹੀਂ ਵੈਰੀ ਦੀ ਡਿਸੈਪਸ਼ਨ ਦੇ ਵਿੱਚ ਨਾ ਫਸ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਚੀਜ਼ਾਂ ਮੇਰੇ ਪ੍ਰਭੂ ਜਿਹੜੀਆਂ ਝੂਠੀਆਂ ਆ ਪਰ ਉਹ ਸੱਚੀਆਂ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਮੇਰੇ ਪ੍ਰਭੂ, ਤਾਂ ਤੁਸੀਂ ਸਾਨੂੰ ਸਪਿਰਿਟ ਆਫ ਡਿਸਰਨਮੈਂਟ ਬਖਸ਼ਣਾ ਮੇਰੇ ਪ੍ਰਭੂ ਜੀ। ਅਸੀਂ ਉਹਦੇ ਜਾਲ ਵਿੱਚ ਨਾ ਫਸ ਜਾਈਏ, ਅਸੀਂ ਭਰਮਾਏ ਨਾ ਜਾਈਏ ਮੇਰੇ ਪ੍ਰਭੂ। ਸਾਡੇ ਧੀਆਂ ਪੁੱਤਰ ਵੀ ਮੇਰੇ ਪ੍ਰਭੂ ਭਰਮਾਏ ਨਾ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪਿਆਰੇ ਪ੍ਰਭੂ ਜੀ, ਜਿਹੜਾ ਉਹ ਬੁਰਾਈ ਦੀਆਂ ਚੀਜ਼ਾਂ ਨੂੰ ਮੇਰੇ ਪ੍ਰਭੂ ਚੰਗਿਆਈ ਦੀ ਕੋਟਿੰਗ ਕਰਕੇ ਸਾਡੇ ਅੱਗੇ ਲੈ ਕੇ ਆਉਂਦਾ ਮੇਰੇ ਪਿਤਾ ਪਰਮੇਸ਼ਵਰ ਜੀ, ਅਸੀਂ ਉਹਨਾਂ ਤੋਂ ਬਚ ਜਾਈਏ ਮੇਰੇ ਪਿਤਾ ਪਰਮੇਸ਼ਵਰ। ਸਾਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਅਸੀਂ ਆਪਣੇ ਆਪ ਨੂੰ ਤੁਹਾਡੇ ਹੱਥਾਂ ਹੇਠਾਂ ਨੀਵਾਂ ਕਰਦੇ ਹਾਂ ਮੇਰੇ ਪ੍ਰਭੂ, ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ, ਝੁਕਦੇ ਹਾਂ ਮੇਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ, ਸਾਡੇ ਉੱਤੇ ਕਿਰਪਾ ਕਰਿਓ ਮੇਰੇ ਪਿਤਾ ਪਰਮੇਸ਼ਵਰ। ਹਰੇਕ ਤਰ੍ਹਾਂ ਦੀ ਡਿਸੈਪਸ਼ਨ ਤੋਂ ਬਚਾ ਕੇ ਰੱਖਣਾ ਮੇਰੇ ਪ੍ਰਭੂ, ਡਿਸਟਰੈਕਸ਼ਨ ਤੋਂ ਬਚਾ ਕੇ ਰੱਖਣਾ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ। ਅਸੀਂ ਨੀਮ ਗਰਮ ਨਾ ਹੋ ਜਾਈਏ, ਅਸੀਂ ਲੂਕ ਵਾਰਮ ਨਾ ਹੋ ਜਾਈਏ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ, ਪਰ ਅਸੀਂ ਬਲਦੀ ਹੋਈ ਭੱਠੀ ਦੇ ਵਿੱਚ ਮੱਘਦੇ ਕੋਲਿਆਂ ਦੀ ਨਿਆਈਂ ਗਰਮ ਹੋਈਏ ਮੇਰੇ ਪ੍ਰਭੂ। ਸਾਨੂੰ ਰੂਹ ਦੀ ਭੱਠੀ ਵਿੱਚ ਸੰਭਾਲ ਕੇ ਰੱਖਣਾ ਮੇਰੇ ਪ੍ਰਭੂ, ਸਾਡੀ ਪ੍ਰਤਿਪਾਲ ਕਰਨਾ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਆਉਣ ਵਾਲੇ ਸਮਿਆਂ ਦੇ ਵਿੱਚ ਮੇਰੇ ਪ੍ਰਭੂ ਅਸੀਂ ਡਰ ਨਾ ਜਾਈਏ, ਘਾਬਰ ਨਾ ਜਾਈਏ, ਸਾਨੂੰ ਵੱਡੀ ਦਲੇਰੀ ਬਖਸ਼ੋ ਮੇਰੇ ਪ੍ਰਭੂ। ਉਸ ਦਲੇਰੀ ਦੇ ਨਾਲ ਅਸੀਂ ਮੇਰੇ ਪ੍ਰਭੂ ਜੀ ਆਉਣ ਵਾਲੇ ਸਮਿਆਂ ਦਾ ਸਾਹਮਣਾ ਕਰੀਏ, ਵੈਰੀ ਦੀਆਂ ਸ਼ਕਤੀਆਂ ਦਾ ਸਾਹਮਣਾ ਕਰੀਏ। ਹਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਅਸੀਂ ਫਤਿਹਮੰਦ ਹੋਈਏ, ਸਗੋਂ ਹੱਦੋਂ ਵੱਧ ਫਤਿਹਮੰਦ ਹੋਈਏ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪਿਆਰੇ ਪ੍ਰਭੂ, ਮੈਂ ਗੱਡੀਆਂ ਮੋਟਰਾਂ ਨੂੰ ਪ੍ਰਭੂ ਯਿਸੂ ਜੀ ਦੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਮੈਂ ਵਾੜੇ ਨੂੰ ਤੇ ਵਾੜੇ ਦੇ ਪਸ਼ੂਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਲਹੂ 'ਚ ਕਵਰ ਕਰਦੀ ਹਾਂ। ਖੇਤਾਂ ਨੂੰ ਤੇ ਖੇਤਾਂ ਦੀ ਪੈਦਾਵਾਰ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਉਹ ਮੇਰੇ ਪਿਆਰੇ ਪ੍ਰਭੂ, ਮੈਂ ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਕਿੰਨੀ ਵੱਧ ਸਾਨੂੰ ਸਵਰਗੀ।
ਯੈਸ, ਆਮੀਨ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਕਿ ਸੱਚਮੁੱਚ ਉਹਨੇ ਦਿਨ ਦੀ ਸ਼ੁਰੂਆਤ ਉਹਦੀ ਹਜ਼ੂਰੀ ਵਿੱਚ ਸਾਨੂੰ ਕਰਨੀ ਚਾਹੀਦੀ ਹੈ। ਆਪਣੀ ਫੈਮਿਲੀ ਲਈ, ਕੰਮਾਂ ਕਾਜਾਂ ਦੇ ਲਈ ਪ੍ਰਭੂ ਅੱਗੇ ਜ਼ਰੂਰ ਦੁਆ ਕਰਨੀ ਚਾਹੀਦੀ ਹੈ, ਕਿਉਂਕਿ ਇਸ ਪ੍ਰਾਰਥਨਾ ਹੀ ਸੱਚਮੁੱਚ ਸਾਡੇ ਬੰਧਨ ਟੁੱਟਦੇ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਹਰੇਕ ਚੀਜ਼ ਦੇ ਲਈ ਤੁਹਾਡਾ ਧੰਨਵਾਦ ਪ੍ਰਭੂ ਜੀ, ਹਰੇਕ ਆਸ਼ੀਸ਼ ਦੇ ਲਈ ਤੁਹਾਡਾ ਧੰਨਵਾਦ ਪ੍ਰਭੂ। ਮੈਂ ਆਪਣੇ ਆਪ ਨੂੰ, ਆਪਣੀ ਫੈਮਿਲੀ ਨੂੰ ਤੇਰੀ ਹਜ਼ੂਰੀ ਵਿੱਚ ਰੱਖਦੀ ਹਾਂ ਖੁਦਾਵੰਦਾ, ਤੇਰਾ ਪਾਕ ਪਵਿੱਤਰ ਲਹੂ ਲਗਾਉਂਦੀ ਹਾਂ।
ਪਰਮੇਸ਼ਵਰ ਛੂ ਕੇ ਚੰਗਾ ਕਰਨਾ ਪ੍ਰਭੂ ਜੀ। ਮਹਾਨ ਪਿਤਾ ਪਰਮੇਸ਼ਵਰ, ਇਸ ਦਾਸੀ ਕੇ ਲਈ ਵੀ ਪ੍ਰਭੂ ਜੀ और भी ब्लेस करना खुदावंदा परमेश्वर, तेरी हुजूरी में और भी बढ़ती जाए खुदावंदा, और सौ गुना फल लेके आने वाली बन जाए खुदावंदा परमेश्वर। महान पिता परमेश्वर, तेरा मैं धन्यवाद करती हूँ इस चीज़ के ਲਈ। ਔਰ ਪਲੀਜ਼ ਮੇਰੇ ਚੈਨਲ 'ਤੇ ਜੇਕਰ ਤੁਸੀਂ ਨਵੇਂ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ। ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇਵੇ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਪਲੀਜ਼ ਜ਼ਰੂਰ ਆਪਣੇ ਇਸ ਚੈਨਲ 'ਤੇ ਆਣ ਕੇ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ, ਵਾਚ ਕਰਨ ਲਈ, ਔਰ ਵਚਨ ਨੂੰ ਵੀ ਜ਼ਰੂਰ ਸੁਣਨਾ, ਕਿਉਂਕਿ ਵਚਨ ਸੁਣਨਾ ਵੀ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਵਚਨ ਔਰ ਪ੍ਰਾਰਥਨਾ ਸੁਣਦੇ ਹਾਂ ਤਾਂ ਹੀ ਆਪਾਂ ਪਰਮੇਸ਼ਵਰ ਦੇ ਨੇੜੇ ਜਾ ਸਕਦੇ ਹਾਂ। ਔਰ ਹਰੇਕ ਚੀਜ਼ ਦੇ ਲਈ ਪਰਮੇਸ਼ਵਰ ਦਾ ਮੈਂ ਧੰਨਵਾਦ ਕਰਦੀ ਹਾਂ।